ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਮੁੱਖ ਮੰਤਰੀ ਨਿਤੀਸ਼ ਕੁਮਾਰ ਦੀ ਪ੍ਰਧਾਨਗੀ ਹੇਠ ਹੋਈ ਬਿਹਾਰ ਕੈਬਨਿਟ ਮੀਟਿੰਗ ਵਿੱਚ ਕੁੱਲ ਛੱਤੀ ਏਜੰਡਿਆਂ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਇਸ ਮੀਟਿੰਗ ਵਿੱਚ ਸਿੱਖਿਆ ਅਤੇ ਪ੍ਰਸ਼ਾਸਨਿਕ ਸੁਧਾਰਾਂ ਨਾਲ ਸੰਬੰਧਿਤ ਕਈ ਮਹੱਤਵਪੂਰਨ ਫੈਸਲੇ ਲਏ ਗਏ। ਸਰੀਰਕ ਸਿੱਖਿਆ ਅਧਿਆਪਕਾਂ ਦਾ ਮਾਣ ਭੱਤਾ ਅੱਠ ਹਜ਼ਾਰ ਤੋਂ ਵਧਾ ਕੇ ਸੋਲਾਂ ਹਜ਼ਾਰ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਰਸੋਈਏ ਅਤੇ ਰਾਤ ਦੇ ਚੌਕੀਦਾਰਾਂ ਦਾ ਮਾਣ ਭੱਤਾ ਵੀ ਵਧਾ ਦਿੱਤਾ ਗਿਆ ਹੈ। ਹੁਣ ਰਸੋਈਆਂ ਨੂੰ ਪ੍ਰਤੀ ਮਹੀਨਾ ਤੇਤੀ ਸੌ ਰੁਪਏ ਮਿਲਣਗੇ। ਮੀਟਿੰਗ ਦੌਰਾਨ ਔਰੰਗਾਬਾਦ ਵਿੱਚ ਅਨੁਸੂਚਿਤ ਜਾਤੀਆਂ ਅਤੇ ਜਨਜਾਤੀਆਂ ਦੇ ਭੀਮ ਰਾਓ ਅੰਬੇਡਕਰ ਰਿਹਾਇਸ਼ੀ ਸਕੂਲ ਬਣਾਉਣ ਦੇ ਫੈਸਲੇ ਨੂੰ ਪ੍ਰਵਾਨਗੀ ਦਿੱਤੀ ਗਈ। ਖੇਤੀਬਾੜੀ ਵਿਭਾਗ ਅਧੀਨ ਵੱਖ-ਵੱਖ ਦਫ਼ਤਰਾਂ ਵਿੱਚ ਸੱਤ ਸੌ ਬਾਰਾਂ ਅਸਾਮੀਆਂ ਨੂੰ ਪ੍ਰਵਾਨਗੀ ਦਿੱਤੀ ਗਈ ਹੈ, ਜਦੋਂ ਕਿ ਕੰਪਿਊਟਰ ਦੀਆਂ ਪੰਜ ਸੌ ਚੌਂਤੀ ਅਸਾਮੀਆਂ ਲਈ ਇੰਸਟ੍ਰਕਟਰ ਦੀਆਂ ਇੱਕ ਸੌ ਅਠੱਤਰ ਅਸਾਮੀਆਂ ਅਤੇ ਖੇਤੀਬਾੜੀ ਵਿਭਾਗ ਅਧੀਨ ਖੇਤੀਬਾੜੀ ਇੰਸਟ੍ਰਕਟਰ ਦੀਆਂ ਇੱਕ ਸੌ ਅਠੱਤੀ ਅਸਾਮੀਆਂ ਨੂੰ ਪ੍ਰਵਾਨਗੀ ਦਿੱਤੀ ਗਈ। ਖੇਤੀਬਾੜੀ ਅਧੀਨ ਸੇਵਾ ਸ਼੍ਰੇਣੀ ਪੰਜ ਪੌਦਾ ਸੁਰੱਖਿਆ ਨਿਯਮ ਦੋ ਹਜ਼ਾਰ ਪੱਚੀ ਨੂੰ ਖੇਤੀਬਾੜੀ ਵਿਭਾਗ ਅਧੀਨ ਮਨਜ਼ੂਰੀ ਦਿੱਤੀ ਗਈ ਹੈ। ਸਰਕਾਰ ਨੇ ਸਰੀਰਕ ਅਧਿਆਪਕਾਂ ਦੇ ਮਾਣ ਭੱਤੇ ਨੂੰ ਅੱਠ ਹਜ਼ਾਰ ਤੋਂ ਵਧਾ ਕੇ ਸੋਲਾਂ ਹਜ਼ਾਰ ਕਰਨ ਦੇ ਪ੍ਰਸਤਾਵ ਨੂੰ ਵੀ ਮਨਜ਼ੂਰੀ ਦੇ ਦਿੱਤੀ ਹੈ। ਇਸ ਤੋਂ ਇਲਾਵਾ ਰਸੋਈਏ ਅਤੇ ਚੌਕੀਦਾਰਾਂ ਦੇ ਮਾਣ ਭੱਤੇ ਨੂੰ ਵਧਾ ਦਿੱਤਾ ਗਿਆ ਹੈ। ਕੈਬਨਿਟ ਨੇ ਰਸੋਈਏ ਨੂੰ ਤੇਤੀ ਸੌ ਰੁਪਏ ਪ੍ਰਤੀ ਮਹੀਨਾ ਦੇਣ ਦੀ ਵੀ ਪ੍ਰਵਾਨਗੀ ਦੇ ਦਿੱਤੀ ਹੈ। ਇਸ ਦੇ ਨਾਲ ਹੀ ਬਿਹਾਰ ਰਾਜ ਵਿਦਿਆਲਿਆ ਅਧਿਆਪਕ ਨਿਯੁਕਤ ਤਬਾਦਲਾ ਸੇਵਾ ਨਿਯਮਾਂ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਵਿੱਤੀ ਲਾਭ ਨੂੰ ਰਾਜ ਦੇ ਮੈਟ ਹਾਈ ਸਕੂਲ ਸਮੇਤ ਸਰਕਾਰੀ, ਗੈਰ ਸਰਕਾਰੀ ਸਹਾਇਤਾ ਅਨੁਵਾਦਿਤ ਘੱਟ ਗਿਣਤੀ ਵਿੱਚ ਹਾਜ਼ਰੀ ਦੇ ਆਧਾਰ 'ਤੇ ਉਪਲਬਧ ਹੋਣਗੇ। ਮੁੰਗੇਰ ਯੂਨੀਵਰਸਿਟੀ ਵਿੱਚ ਇੱਕ ਸੌ ਇਕਵੰਜਾ ਅਧਿਆਪਕ ਅਕੈਡਮੀ ਦੀਆਂ ਅਸਾਮੀਆਂ ਬਣਾਉਣ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਹੈ। ਬਿਹਾਰ ਸ਼ਹਿਰੀ ਯੋਜਨਾ ਯੋਜਨਾ ਨਿਯਮ ਦੋ ਹਜ਼ਾਰ ਪੱਚੀ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਇਸ ਦੇ ਨਾਲ ਹੀ ਬਿਹਾਰ ਪ੍ਰਸ਼ਾਸਨਿਕ ਸੇਵਾ ਅਧਿਕਾਰੀ ਵਿਜੇ ਕੁਮਾਰ ਦੀ ਸੇਵਾ ਤੋਂ ਬਰਖਾਸਤਗੀ ਦੀ ਸਜ਼ਾ ਨੂੰ ਬਰਕਰਾਰ ਰੱਖਿਆ ਗਿਆ ਹੈ।